ਇੱਕ ਵੀਡੀਓ ਹੈ, ਆਪਾਂ ਭਗਤ ਰਵਿਦਾਸ ਨੂੰ ਭਗਤ ਕਹਿ ਕੇ ਬੁਲਾਈਏ, ਸਤਿਗੁਰੂ ਕਹਿ ਕੇ ਬੁਲਾਈਏ ਜਾਂ ਬਾਬਾ ਕਹਿ ਕੇ ਬੁਲਾਈਏ, ਕਿਸ ਨਾਮ ਨਾਲ ਪੁਕਾਰੀਏ ਉਹਨਾਂ ਨੂੰ, ਕਿਸ ਤਰ੍ਹਾਂ ਉਹਨਾਂ ਨੂੰ ਸਤਿਕਾਰ ਦਈਏ?
ਹਾਂ, ਬਹੁਤ ਸੋਹਣਾ ਸਵਾਲ ਹੈ, ਬਹੁਤ ਵਧੀਆ। ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਇਹੋ ਕੁਝ ਹੀ ਚੱਲ ਰਿਹਾ ਵਾ। ਤੁਸੀਂ ਦੇਖਿਆ ਪਿਛਲੇ ਦਿਨੀਂ ਦੇ ਵਿੱਚ ਇੱਕ ਵੀਡੀਓ ਚੱਲ ਰਹੀ ਸੀ, ਇਸੇ ਸਬੰਧ ਦੇ ਵਿੱਚ ਚੱਲ ਰਹੀ ਸੀ ਕਿ ਬਾਬਾ ਰਵਿਦਾਸ ਸਾਹਿਬ ਜੀ ਨੂੰ ਕੀ ਕਹਿ ਕੇ ਪੁਕਾਰਿਆ ਜਾਵੇ।
ਕਹਿ ਕੇ ਬੁਲਾਇਆ ਜਾਵੇ?
ਹਨਾ, ਇਹ ਕਿਹਾ ਜਾਂਦਾ ਵੀ ਸਤਿਗੁਰੂ ਕਹੀਏ ਜਾਂ ਭਗਤ ਕਹੀਏ। ਹੁਣ ਦੋ ਤਿੰਨ ਧੜੇ ਬਣ ਚੁੱਕੇ ਆ, ਹਨਾ। ਇੱਕ ਕਹਿ ਰਿਹਾ ਵੀ ਭਗਤ ਕਹੋ, ਇੱਕ ਕਹਿ ਰਿਹਾ ਸਤਿਗੁਰੂ ਕਹੋ। ਹੁਣ ਮਤਾ ਵੀ ਪੈ ਗਿਆ, ਹਨਾ। ਉਹਨਾਂ ਨੇ ਕਿਹਾ ਵੀ ਸਾਡੇ ਗੁਰਦੁਆਰਿਆਂ ਦੇ ਵਿੱਚ ਉਹਨਾਂ ਨੂੰ ਐਂਟਰ ਨਹੀਂ ਹੋਣ ਦੇਵਾਂਗੇ ਜਿਹੜੇ ਭਗਤ ਕਹਿਣਗੇ, ਹਨਾ। ਉਹਨਾਂ ਨੇ ਜਿਹੜੇ ਬਾਬਾ ਰਵਿਦਾਸ ਸਾਹਿਬ ਜੀ ਨੂੰ ਮੰਨਦੇ ਨੇ, ਉਹਨਾਂ ਨੇ ਮਤਲਬ ਮੁੱਦਾ ਪਾ ਦਿੱਤਾ।
ਮੰਨਦੇ ਨੇ।
ਹਾਲਾਂਕਿ ਬਾਬਾ ਰਵਿਦਾਸ ਸਾਹਿਬ ਕਿਸੇ ਇੱਕ ਫਿਰਕੇ ਦਾ ਨਹੀਂ ਆ।
ਕਿਸੇ ਦਾ ਵੀ।
ਸਾਡਾ ਵੀ ਹੈ, ਤੁਹਾਡਾ ਵੀ ਹੈ, ਉਹਨਾਂ ਦੇ ਵੀ ਹੈ, ਸਾਰਿਆਂ ਦੇ ਨੇ।
ਸਰਬ ਸਾਂਝਾ।
ਸਰਬ ਸਾਂਝੇ ਨੇ। ਸਭ ਤੋਂ ਪਹਿਲੀ ਗੱਲ ਇਹ ਆ ਕਿ ਬਾਬਾ ਰਵਿਦਾਸ ਸਾਹਿਬ ਜੀ ਨੂੰ ਗੁਰਬਾਣੀ ਦੇ ਵਿੱਚ ਭਗਤ ਕਹਿ ਕਰਕੇ ਸੰਬੋਧਨ ਕੀਤਾ। ਜਦੋਂ ਮੰਨ ਲਓ ਆਪਾਂ ਬਾਣੀ ਪੜ੍ਹਦੇ ਹਾਂ, ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀਓ ਕੀ ਜਾਂ ਜੀ ਕੀ।
ਜੀ, ਜੀ।
ਹਾਂਜੀ, ਗੁਰਬਾਣੀ ਦੇ ਵਿੱਚ ਜਦੋਂ ਗੁਰੂ ਅਰਜਨ ਸਾਹਿਬ ਜੀ ਨੇ ਬਾਣੀ ਸੰਬੋਧਨ ਕੀਤੀ ਜਾਂ ਬਾਣੀ ਲਿਖੀ, ਬਾਣੀ ਦਰਜ ਕੀਤੀ, ਬਕਾਇਦਾ ਬਾਬਾ ਰਵਿਦਾਸ ਸਾਹਿਬ ਜੀ ਅੱਗੇ ਭਗਤ ਲਿਖਿਆ ਵਾ।
ਸਤਿਕਾਰ ਲਈ ਉਹਨਾਂ ਨੇ ਜੀ ਲਾਇਆ।
ਦੂਸਰੀ ਗੱਲ ਇਹ ਆ ਵੀ ਹੁਣ ਉਹਨਾਂ ਦੇ ਮਨਾਂ ਦੇ ਵਿੱਚ ਇਹ ਕਾਰਨ ਕੀ ਬਣਿਆ ਵੀ ਉਹਨਾਂ ਨੂੰ ਭਗਤ ਜਿਹੜਾ ਲਫ਼ਜ਼ ਹੈ ਉਹ ਬੜਾ ਮਤਲਬ ਨਫ਼ਰਤ ਵਾਲਾ ਲੱਗਣ ਲੱਗ ਪਿਆ, ਹਨਾ, ਚੁੱਭਣ ਲੱਗ ਪਿਆ।
ਚੁੱਭਣ ਲੱਗ ਪਿਆ।
ਹੁਣ ਤੁਸੀਂ ਦੇਖੋ ਕਿ ਥੋੜੇ ਦਿਨਾਂ ਦੇ ਵਿੱਚ ਪਹਿਲਾਂ ਜਿਹੜਾ ਮਸੰਦ ਸੀ ਨਾ, ਗੁਰੂ ਸਾਹਿਬ ਨੇ ਖੁਦ ਮਸੰਦ ਸਾਜੇ ਸਨ। ਹੁਣ ਕਿਸੇ ਨੂੰ ਮਸੰਦ ਕਹੋਗੇ ਤੇ ਕਿੱਦਾਂ ਦਾ ਲੱਗੇਗਾ?
ਬਾਬਾ ਉਹ ਤੇ
ਉਹ ਏਦਾਂ ਲੱਗਦਾ ਵੀ ਜਿੱਦਾਂ ਕਿਸੇ ਨੇ ਗਾਲ ਕੱਢ ਦਿੱਤੀ। ਜੇ ਕਿਸੇ ਨੂੰ ਮਸੰਦ ਕਹੋ ਨਾ, ਉਹਨੂੰ ਏਦਾਂ ਲੱਗਦਾ ਵੀ ਮੈਨੂੰ ਕਿਸੇ ਨੇ ਗਾਲ ਕੱਢੀ ਆ। ਹੁਣ ਮਸੰਦ ਗਾਲ ਬਣ ਗਿਆ, ਹਨਾ। ਇਸੇ ਤਰ੍ਹਾਂ ਭਗਤ ਜਿਹੜਾ ਸ਼ਬਦ ਸੀ ਨਾ, ਬਹੁਤ ਪਵਿੱਤਰ ਹੈ ਤੇ ਪਵਿੱਤਰ ਹੈ।
ਪਵਿੱਤਰ ਆ।
ਹੁਣ ਕਾਰਨ ਕੀ ਹੈ, ਜਿਹੜੇ ਵੀਰਾਂ ਨੇ ਮਤਾ ਪਾਇਆ ਨਾ, ਕਸੂਰ ਉਹਨਾਂ ਦਾ ਨਹੀਂ ਹੈ। ਉਹਨਾਂ ਦਾ ਕੋਈ ਕਸੂਰ ਨਹੀਂ ਹੈ ਵਿਚਾਰਿਆਂ ਦਾ, ਕਸੂਰ ਹੈ ਸਾਡੇ ਵਰਗਿਆਂ ਦਾ। ਕੀ ਕਸੂਰ ਹੈ ਭਲਾ? ਆਪਾਂ ਭਗਤ ਕਿਹਦੇ ਵਾਸਤੇ ਸ਼ਬਦ ਵਰਤਿਆ? ਜਿਹੜਾ ਮੰਨ ਲਓ ਰਾਹ ਦੇ ਵਿੱਚ ਕੋਈ ਵਿਚਾਰਾ ਐਵੇਂ ਕਮਲਾ ਰਮਲਾ ਜਿਹਾ ਹੋਏਗਾ ਨਾ, ਆਪਾਂ ਕੀ ਕਹਿੰਦੇ ਭਲਾ?
ਭਗਤ।
ਇਹ ਬੜਾ ਭਗਤ ਬੰਦਾ, ਬੜਾ ਫੱਕਰ ਬੰਦਾ, ਹਨਾ?
ਫੱਕਰ ਬੰਦਾ।
ਹੁਣ ਉਹਨਾਂ ਦੇ ਮਨ ਵਿੱਚ ਕੀ ਪਿਆ ਵੀ ਭਗਤ ਦਾ ਮਤਲਬ ਕੀ ਹੁੰਦਾ? ਕਮਲਾ ਰਮਲਾ ਜਿਹਾ ਬੰਦਾ, ਹਨਾ? ਜਿਹੜਾ ਆਮ ਪਿੰਡਾਂ ਦੇ ਵਿੱਚ ਭੋਲਾ ਜਿਹਾ ਬੰਦਾ ਹੈਗਾ, ਜਿਹੜਾ ਕਿਸੇ ਨਾਲ ਗੱਲਬਾਤ ਨਾ ਕਰਦਾ ਹੈ, ਜਾਂ ਜਿਹੜਾ ਥੋੜਾ ਦਿਮਾਗੀ ਤੌਰ ਤੇ ਹਿੱਲਿਆ ਹੋਵੇ,
ਜਿਹੜਾ ਆਪਣੀ ਦੁਨੀਆ 'ਚ ਆਪਣੇ ਆਪ 'ਚ ਮਸਤ ਰਹਿੰਦਾ।
ਉਹਨੂੰ ਆਪਾਂ ਕੀ ਕਹਿੰਦੇ ਵਾ?
ਭਗਤ, ਕਮਲਾ,
ਏਦਾਂ ਹੀ ਕਹਿੰਦੇ ਆ।
ਤੇ ਉਹ ਹੁਣ ਉਹਨਾਂ ਦੇ ਮਨ ਵਿੱਚ ਆਇਆ, ਖਰੇ ਭਗਤ ਲਫ਼ਜ਼ ਬਹੁਤ ਛੋਟਾ ਹੈ। ਗੁਰਬਾਣੀ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਨੂੰ ਭਗਤ ਲਿਖਿਆ ਹੈ। ਗੁਰੂ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ। ਗੁਰੂ ਅਰਜਨ ਸਾਹਿਬ ਜੀ ਨੂੰ ਵੀ ਭਗਤ ਲਿਖਿਆ ਹੋਇਆ, ਭਗਤ ਕਿਹਾ ਗਿਆ ਵਾ। ਗੱਲ ਵਿੱਚ ਇਹ ਹੈ ਵੀ ਭਗਤ ਜਿਹੜਾ ਸ਼ਬਦ ਬਹੁਤ ਸਤਿਕਾਰਤ ਹੈ, ਬਹੁਤ ਵੱਡਾ ਸ਼ਬਦ ਹੈ। ਇਹ ਕਸੂਰ ਉਹਨਾਂ ਦਾ ਆ ਜਿਨ੍ਹਾਂ ਨੇ ਭਗਤ ਨੂੰ ਬਹੁਤ ਛੋਟਾ ਕਹਿ ਕੇ ਪ੍ਰਚਾਰਿਆ ਵਾ। ਗੁਰਬਾਣੀ ਦੇ ਵਿੱਚ ਲਿਖਿਆ, ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ, ਏਕ ਜੀ ਕਿਆ ਬਖਾਨੈ। ਭਗਤ ਲਫ਼ਜ਼ ਤਾਂ ਰੱਬ ਦੇ ਬਰਾਬਰ ਹੈ। ਭਗਤ ਦੀ ਉਪਾਧੀ ਲੈਣੀ ਕੋਈ ਛੋਟੀ ਉਪਾਧੀ ਨਹੀਂ ਹੈ, ਬਹੁਤ ਵੱਡੀ ਉਪਾਧੀ ਹੈ ਭਗਤ ਦੀ।
ਹੁਣ ਤੁਸੀਂ ਦੇਖੋ, ਗੁਰੂ ਅਰਜਨ ਸਾਹਿਬ ਜੀ ਦੇ ਕੋਲ ਜਦੋਂ ਬਾਣੀ ਲਿਖਵਾਉਣ ਆਏ ਤੇ ਕਾਨਾ, ਛੱਜੂ, ਪੀਲੂ, ਸ਼ਾਹ ਹੁਸੈਨ, ਇਹ ਵੀ ਭਗਤ ਆਏ ਸਨ। ਉਹ ਕਹਿੰਦੇ ਸਾਡੇ ਬਾਣੀ ਦਰਜ ਕਰੋ, ਤੁਸੀਂ ਬਾਬਾ ਰਵਿਦਾਸ ਸਾਹਿਬ ਜੀ ਦੀ ਬਾਣੀ ਦਰਜ ਕੀਤੀ ਹੈ, ਤੁਸੀਂ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਦਰਜ ਕੀਤੀ ਹੈ, ਸਾਡੀ ਵੀ ਕਰੋ। ਉਹ ਸ਼ਾਹ ਹੁਸੈਨ ਵਰਗੇ ਕਹਿੰਦੇ ਸਾਡੀ ਵੀ ਕਰੋ। ਤੇ ਗੁਰੂ ਸਾਹਿਬ ਜੀ ਕਹਿੰਦੇ ਵੀ ਬਾਣੀ ਸੁਣਾਓ ਆਪਣੀ। ਉਹ ਕਹਿੰਦੇ ਵੀ ਕਾਗਦ ਪੂਤੀ ਸੰਦਰੀ ਤਉ ਨਾ ਤ੍ਰਿਆ ਨਿਹਾਰ। ਉਹ ਕਹਿੰਦੇ ਵੀ ਕਾਗਜ਼ ਦੀ ਵੀ ਜਨਾਨੀ ਬਣੀ ਹੋਵੇਗੀ ਤੇ ਉਹਦੇ ਵੱਲ ਅੱਖ ਚੱਕ ਕੇ ਨਹੀਂ ਦੇਖਣੀ। ਸਤਿਗੁਰੂ ਜੀ ਕਹਿੰਦੇ ਨੇ ਇਹ ਤੇਰੀ ਬਾਣੀ ਸਾਡੀ ਬਾਣੀ ਨਾਲ ਮੈਚ ਨਹੀਂ ਕਰਦੀ, ਕਿਉਂਕਿ ਸਾਡੀ ਬਾਣੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਕਿਹਾ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ। ਹੁਣ ਭਗਤ ਦਾ ਦਰਜਾ ਲੈਣਾ ਸੌਖਾ? ਭਗਤ ਦਾ ਦਰਜਾ ਉਹਨੂੰ ਮਿਲਿਆ ਜਿਹੜਾ ਰੱਬ ਦੇ ਨਾਲ ਇੱਕ ਮਿੱਕ ਹੋਇਆ। ਕਹੋ ਕਬੀਰ ਜਨ ਭਏ ਖਾਲਸੇ, ਜਿਹੜੇ ਖਾਲਸੇ ਸਨ, ਜਿਹਨੂੰ ਬਾਬਾ ਕਬੀਰ ਸਾਹਿਬ ਜੀ ਨੇ ਕਿਹਾ, ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ। ਜਿਹੜੇ ਰੱਬ ਦੇ ਨਾਲ ਇੱਕ ਮਿੱਕ ਹੋ ਗਏ, ਜਿਹੜੇ ਰੱਬ ਰੂਪ ਹੀ ਹੋ ਗਏ, ਉਹਨਾਂ ਨੂੰ ਭਗਤ ਕਿਹਾ ਗਿਆ ਵਾ। ਭਗਤ ਲਫ਼ਜ਼ ਛੋਟਾ ਨਹੀਂ ਹੈ, ਭਗਤ ਲਫ਼ਜ਼ ਬਹੁਤ ਵੱਡਾ ਹੈ, ਬਹੁਤ ਸਤਿਕਾਰ ਦਾ। ਜੇ ਆਪਾਂ ਕਹਾਂਗੇ ਨਾ ਭਗਤ ਰਵਿਦਾਸ ਸਾਹਿਬ ਜੀ, ਉਹਨਾਂ ਦੀ ਬਹੁਤ ਵੱਡੀ ਵਡਿਆਈ ਹੈ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਵਿੱਚ ਕਿਤੇ ਵੀ ਆਪਣੇ ਨਾਮ ਦੇ ਨਾਲ ਗੁਰੂ ਨਹੀਂ ਲਿਖਿਆ। ਲਿਖਿਆ ਜੇ? ਹੁਣ ਤੁਸੀਂ ਦੇਖੋ, ਬਾਣੀ ਪੜ੍ਹ ਕੇ ਦੇਖੋ, ਧਨਾਸਰੀ ਮਹਲਾ, ਮਹਲਾ ਦਾ ਅਰਥ ਹੈ ਸਰੀਰ।
ਸਰੀਰ। ਇੱਕ
ਮਹਲਾ ਦੂਜਾ, ਮਹਲਾ ਤੀਜਾ, ਚੌਥਾ, ਪੰਜਵਾਂ, ਸਰੀਰ ਲਿਖਿਆ, ਕਾਇਆ ਲਿਖਿਆ। ਹੁਣ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਜਪਜੀ ਸਾਹਿਬ ਲਿਖਿਆ, ਉਹਨਾਂ ਦੇ ਵਿੱਚ ਲਿਖਿਆ, ਨਾਨਕ ਨੀਚ ਕਹੈ ਵਿਚਾਰ, ਆਪਣੇ ਆਪ ਨੂੰ ਨੀਚ ਦੱਸਿਆ ਤੇ ਭਗਤ ਰਵਿਦਾਸ ਜੀ ਨੂੰ ਭਗਤ ਕਿਹਾ ਵਾ, ਬਾਬਾ ਰਵਿਦਾਸ ਸਾਹਿਬ ਜੀ ਨੂੰ ਭਗਤ ਕਿਹਾ ਵਾ। ਪਤਾ ਕੀ, ਸਾਨੂੰ ਇਹੀ ਤਾਂ ਸਮਝ ਨਹੀਂ ਆ ਰਹੀ ਆ ਸਾਨੂੰ ਵੀ ਜਿਹੜਾ ਭਗਤ ਲਫ਼ਜ਼ ਹੈ ਉਹ ਮਾੜਾ ਮੋਟਾ ਲਫ਼ਜ਼ ਨਹੀਂ ਹੈ। ਉਹਨਾਂ ਵੀਰਾਂ ਨੂੰ ਮੇਰੀ ਸਾਰਿਆਂ ਨੂੰ ਹੱਥ ਜੋੜ ਕਰਕੇ ਬੇਨਤੀ ਹੈ, ਭਗਤ ਲਫ਼ਜ਼ ਜੇ ਕੋਈ ਕਹਿੰਦਾ ਉਹ ਕੋਈ ਮਾੜਾ ਲਫ਼ਜ਼ ਨਹੀਂ ਹੈ, ਬਹੁਤ ਸਤਿਕਾਰ ਤੇ ਭਗਤ ਲਫ਼ਜ਼ ਆਮ ਬੰਦੇ ਲਾਗੇ ਨਹੀਂ ਲੱਗ ਸਕਦਾ, ਉਹ ਸਾਡੀ ਨਲਾਇਕੀ ਹੈ।
ਫਿਰ ਉਹਨਾਂ ਨੂੰ ਮਾੜਾ ਕੌਣ ਬਣਾ ਰਿਹਾ ਕਿ ਭਗਤ ਮਾੜਾ ਸ਼ਬਦ ਹੈ ਨਾ, ਸਤਿਗੁਰੂ ਲਾਓ, ਸਤਿਗੁਰੂ ਦਾ।
ਪਤਾ ਕੀ ਹੈ ਜੀ, ਹੁਣ ਉਹ ਮਾੜਾ ਬਣ ਗਿਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਮਾੜਾ ਹੋ ਗਿਆ। ਹੁਣ ਤੁਸੀਂ ਦੇਖੋ, ਕਈਆਂ ਨੂੰ ਤੁਸੀਂ ਵਿਦਵਾਨ ਕਹੋਗੇ ਨਾ, ਉਹ ਤਾਂ ਵੀ ਚਿੜਦਾ, ਚਿੜਦਾ ਨਾ, ਉਹ ਆ ਤੂੰ ਆਇਆ ਵੱਡਾ ਵਿਦਵਾਨ। ਤੇ ਉਹ ਹੁਣ ਵਿਦਵਾਨ ਸ਼ਬਦ ਮਾੜਾ ਥੋੜ੍ਹੀ ਹੈ। ਹੁਣ ਕਿਸੇ ਨੂੰ ਜਥੇਦਾਰ ਜੀ ਕੀ ਹਾਲ ਆ, ਤੇ ਉਹ ਵਿਚਾਰਾ ਦੁਖੀ ਹੋ ਜਾਂਦਾ ਵੀ ਮੈਨੂੰ ਜਥੇਦਾਰ ਕਿਉਂ, ਹਨਾ?
ਜਥੇਦਾਰ ਕਹਿਣਾ।
ਉਹ ਹੁਣ ਜਥੇਦਾਰ ਸ਼ਬਦ ਮਾੜਾ ਥੋੜ੍ਹੀ ਹੈ। ਹੁਣ ਆਪਾਂ ਕਹਿੰਦੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ, ਉਹਨਾਂ ਦੇ ਨਾਲ ਨਾਲ ਉਹ ਜਥੇਦਾਰ ਲੱਗਦਾ।
ਹਾਂਜੀ। ਜਥੇਦਾਰ।
ਹੁਣ ਭਗਤ ਸ਼ਬਦ ਮਾੜਾ ਨਹੀਂ ਹੈ, ਕੋਈ ਵੀ ਸ਼ਬਦ ਮਾੜਾ ਨਹੀਂ ਹੈ, ਸ਼ਬਦ ਬਹੁਤ ਪਵਿੱਤਰ ਨੇ। ਗੁਰਬਾਣੀ ਦੇ ਸਾਰਿਆਂ ਦੇ ਨਾਮ ਦੇ ਨਾਲ ਭਗਤ ਲੱਗੇ ਹੋਏ ਨੇ। 15 ਭਗਤ ਹੈ, 15 ਭਗਤਾਂ ਨੂੰ ਭਗਤ ਕਹਿ ਕੇ ਬੁਲਾਇਆ ਗਿਆ ਵਾ। ਪਰ ਸਾਡੀ ਕਮਜ਼ੋਰੀ ਇਹ ਹੈ, ਆਪਾਂ ਭਗਤ ਨੂੰ ਬਹੁਤ, ਆਪਾਂ ਤਾਂ ਏਦਾਂ ਕਹਿ ਤਾ ਵੀ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਚੇਲੇ ਆ ਉਹਨਾਂ ਨੂੰ ਵੀ ਭਗਤ ਕਹਿ ਤਾ।
ਹਾਂ ਹਾਂ।
ਹਨਾ? ਜਿੱਦਾਂ ਮੰਨ ਲਓ ਆਪਾਂ ਕਹਿ ਤਾ ਮੋਦੀ ਭਗਤ, ਹਨਾ?
ਮੋਦੀ ਭਗਤ।
ਤੇ ਆਮ ਆਦਮੀ ਪਾਰਟੀ ਦੇ ਭਗਤ, ਇਹ ਅਕਾਲੀ ਦਲ ਵਾਲਿਆਂ ਦੇ ਭਗਤ, ਅੰਧ ਭਗਤ। ਹੁਣ ਉਹ ਭਗਤ ਲਫ਼ਜ਼ ਇੰਨਾ ਨੀਵਾਂ ਹੋ ਗਿਆ, ਉਹ ਵਿਚਾਰਿਆਂ ਦਾ ਕਸੂਰ ਨਹੀਂ ਹੈ। ਕਸੂਰ ਹੈ ਜਿਹੜੇ ਭਗਤ ਲਫ਼ਜ਼ ਨੂੰ ਆਮ ਹੀ ਪ੍ਰਚਲਿਤ ਕਰਤਾ।